ਸੱਚਖੰਡ ਸ੍ਰੀ ਹਰਮੰਦਰ ਸਾਹਿਬ ਨੂੰ ਲਗਾਤਾਰ ਈਮੇਲ ਰਹੀਂ ਧਮਕੀਆਂ ਮਿਲਣ ਤੋਂ ਬਾਅਦ ਅੱਜ ਭਾਰਤੀ ਜਨਤਾ ਪਾਰਟੀ ਦੇ ਆਗੂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਮਿਲਣ ਲਈ ਪਹੁੰਚੇ ਇਸ ਮੌਕੇ ਭਾਜਪਾ ਦੇ ਸਾਫਕਾਰ ਆਜ ਸਭਾ ਮੈਂਬਰ ਸ਼ਿਵ ਕੁਲ ਮਲਿਕ ਨੇ ਮੀਡੀਆ ਨਾਲ ਗੱਲਬਾਤ ਕੀਤੀ ਪੰਜਾਬ ਵਿੱਚ ਕ੍ਰਾਈਮ ਚਰਮ ਸੀਮਾ ਤੇ ਹੈ ਅਤੇ ਅੱਜ ਦਿਨ ਹੋ ਰਹੇ ਵੱਡੇ ਹਾਦਸੇ ਲੁੱਟਾਂ ਖੋਹ ਦੇ ਹਮਲੇ ਤੋਂ ਬਾਅਦ ਹੁਣ ਧਾਰਮਿਕ ਸੰਸਥਾਵਾਂ ਨੂੰ ਬੰਬ ਨਵਾਉਣ ਦੀ ਧਮਕੀ ਭਾਜਪਾ ਅਗੂ ਗੁਰੂ ਘਰਾਂ ਦੇ ਹਮਲੇ ਦੀਆਂ ਧਮਕੀਆਂ ਬਾਰੇ ਪੂਰਨ ਤੌਰ ਤੇ ਚਿੰਤਤ ਭਾਜਪਾ ਜਲਦ ਸੜਕਾਂ ਤੇ ਉਤਰ ਕੇ ਕਰੇਗੀ ਪ੍ਰਦਰਸ਼ਨ ਪ੍ਰੈਸ ਮਿਲਣੀ ਦੌਰਾਨ ਭਾਈਪਾ ਗੁਸ਼ਵਿੰਦ ਮਲਿਕ ਨੇ ਇਹਨਾਂ ਲਫ਼ਜ਼ਾਂ ਦਾ ਪ੍ਰਗਟਾਵਾ ਕੀਤਾ ਸੁਵਿੰਦਰ ਸਿੰਘ ਪਿੰਟੂ ਜੀ, ਰਾਮ ਚਾਵਲਾ ਜੀ ਅੱਜ ਅਸੀਂ ਇੱਥੇ ਆਏ ਆ ਐਸਜੀਬੀਸੀ ਦੇ ਦਫ਼ਤਰ ਔਰ ਬੜੇ ਦੁਖ ਦੀ ਗੱਲ ਹੈ ਕਿ ਜੋ ਸਾਡਾ ਸ਼ਰਧਾ ਦਾ ਕੇਂਦਰ ਹੈ ਸ੍ਰੀ ਹਰਮੰਦਰ ਸਾਹਿਬ ਜਿੱਥੇ ਅਸੀਂ ਮस्तक ਨਵਾਨੇ ਆ ਅਰਦਾਸਾਂ ਕਰਦੇ ਆ ਔਰ ਸਾਰਿਆਂ ਦਾ ਸ਼ਰਧਾ ਦਾ ਕੇਂਦਰ ਅਸੀਂ ਦੇਖਿਆ ਹੀ ਹੈ ਤੇ ਇੱਥੇ ਨਾ ਕੋਈ ਧਰਮ ਦੀ ਕਿਸੇ ਤਰ੍ਹਾਂ ਦੀ ਹੈ ਨਾ ਕੋਈ ਜਾਤੀ ਦੀ ਹੈ ਸਾਰਿਆਂ ਨੂੰ ਖੁੱਲੇ ਦਰਸ਼ਨ ਦੁਆਰ دیدار ਜਿਹੜੇ ਨੇ ਉਹ ਸਾਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹੁੰਦੇ ਨੇ ਪਰ ਕੁਝ ਮਾੜੇ ਅੰਸਰਾਂ ਨੇ ਜਿਹੜੀ ਇਹ ਧਮਕੀ ਦਿੱਤੀ ਹੈ ਈਮੇਲ ਦੇ ਜਿਹੜੀ ਲਗਾਤਾਰ ਦੋ ਦਿਨ ਆਈ ਹੈ ਤੇ ਸਾਡੇ ਸਭ ਦੇ ਦਿਲ ਨੂੰ ਉਹਦਾ ਕਸ਼ਟ ਹੈ ਦੁੱਖ ਹੈ ਤੇ ਇਹ ਬਹੁਤ ਮਾੜੀ ਗੱਲ ਹੈ ਜੀ ਕਿਉਂਕਿ ਇਹ ਸ਼ਰਧਾ ਦੇ ਕੇਂਦਰ ਲਈ ਅਜੇ ਤੱਕ ਅਸਾਂ ਹੋਇਆ ਨਹੀਂ ਸੀ ਜੋਏ ਜਿੰਨੇ ਵੀ ਕੀਤਾ ਹੈਗਾ ਤੇ ਅਸੀਂ ਭਾਰਤੀ ਜਨਤਾ ਪਾਰਟੀ ਔਰ ਕੇਂਦਰ ਦੀ ਜਿਹੜੀ ਮੋਦੀ ਦੀ ਸਰਕਾਰ ਹੈ ਸਾਨੂੰ ਡਾਇਰੈਕਸ਼ਨ ਆਈ ਹੈ ਕਿ ਤਿੰਨ ਮਹੀਨੇ ਆਈ ਹੈ ਤਿੰਨ ਦਿਨ ਲਗਾਤਾਰ ਮੇਲ ਜਿਸਨ ਦੱਸ ਰਹੇ ਨੇ ਤੇ ਉਹਦੇ ਨੂੰ ਸਾਨੂੰ ਕੇਂਦਰ ਸਰਕਾਰ ਵੱਲੋਂ ਵੀ ਇਹ ਹੁਕਮ ਆਇਆ ਔਰ ਭਾਰਤੀ ਜਨਤਾ ਪਾਰਟੀ ਵੱਲੋਂ ਵੀ ਆਇਆ ਕਿ ਤੁਸੀਂ ਅਸੀਂ ਇੱਥੇ ਸੇਵਕ ਆ ਅਸੀਂ ਤੇ ਸੇਵਾਦਾਰਾਂ ਦੀ ਸਾਰੇ ਕਿਸੇ ਤਰ੍ਹਾਂ ਦੀ ਵੀ ਸਕਿਉਰਿਟੀ ਦੀ ਜ਼ਰੂਰਤ ਜਾਂ ਹੋਰ ਵੀ ਐਸੀ ਗੱਲ ਵੈਸੇ ਤੇ ਆਲਰੇਡੀ ਪ੍ਰਧਾਨ ਮੰਤਰੀ ਜੀ ਨੇ ਆਰਡਰ ਕਰਤੇ ਨੇ ਰੈਮੇਡੀਅਲ ਮਈਅਰ ਦੇ ਜਿਹੜੀ ਪੈਰਾ ਮਿਲਟਰੀ ਫੋਰਸਿਜ਼ ਨੇ ਉਹਨਾਂ ਨੂੰ ਡਿਪਲੋਏ ਕਰ ਦਿੱਤਾ ਹੈ ਕਿ ਕਿਸੇ ਵੀ ਤਰ੍ਹਾਂ ਦੀ ਜਿਹੜੀ ਐਸੀ ਦੁਰਘਟਨਾ ਨਾ ਹੋ ਸਕੇ ਔਰ ਉਸ ਤੋਂ ਬਾਅਦ ਅਸੀਂ ਅੱਜ ਜਿਹੜੇ ਐਸਜੀਬੀਸੀ ਦੇ ਮਾਨਯੋਗ ਮੈਂਬਰ ਸਾਹਿਬਾਨ ਨੇ ਉਹਨਾਂ ਨੂੰ ਇਹ ਬੇਨਤੀ ਕਰਨ ਆਇਆ ਕਿ ਸਾਡੀ ਭਾਰਤੀ ਜਨਤਾ ਪਾਰਟੀ ਵੀ ਔਰ ਮੋਦੀ ਸਾਹਿਬ ਦੀ ਸਰਕਾਰ ਵੀ ਸਾਰੇ ਅਸੀਂ ਇਕੱਠੇ ਹੋ ਕੇ ਇਹ ਆਪਣੇ ਸ਼ਰਧਾ ਦੇ ਕੇਂਦਰ ਦੀ ਸੁਰੱਖਿਆ ਦੇ ਲਈ ਜਿਹਨੂੰ ਕਹਿ ਸਕਦੇ ਆ ਸਮਰਪਤਾ ਤੋਂ ਇਸੇ ਸੰਸਲੇ ਦੇ ਵਿੱਚ ਅੱਜ ਮਿਲਨ ਆਇਆ ਮਲਕ ਸਾਬ ਪ੍ਰਧਾਨ ਜੀ ਨੇ ਦੱਸਿਆ ਸਾਨੂੰ ਕਿ ਇਹ ਜਿਹੜੀ ਮੇਲ ਆ ਰਹੀ ਸੀ ਐਮਪੀ ਓਜਲਾ ਨੂੰ ਵੀ ਉਹ ਸੀਸੀ ਕੀਤਾ ਗਿਆ ਮੁੱਖ ਮੰਤਰੀ ਪੰਜਾਬ ਨੂੰ ਵੀ ਸੀਸੀ ਕੀਤਾ ਗਿਆ ਉਹ ਸ਼ਾਂਤ ਕਿਉਂ ਨੇ ਦੋਵੇਂ ਲੀਡਰ ਨਹੀਂ ਮੈਂ ਮਨੂੰ ਇਹ ਬੜੀ ਚਿੰਤਾ ਦਾ ਵਿਸ਼ੇ ਹੈ ਦੇਖੋ ਇਹ ਤੇ ਰਾਜਨੀਤੀ ਦੇ ਹੈ ਹੀ ਨਹੀਂ ਇਹ ਤਾਂ ਸਾਡੇ ਸਭ ਦਾ ਸ਼ਰਧਾ ਦਾ ਕੇਂਦਰ ਆ ਹੈ ਸ੍ਰੀ ਹਰਮੰਦਰ ਸਾਹਿਬ ਤੇ ਸਾਨੂੰ ਸਭ ਨੂੰ ਚਿੰਤੇ ਦੋਣਾ ਚਾਹੀਦਾ ਆਪਣੇ ਆਪਣੇ ਸਟੇਟਸ ਦੇ ਉੱਤੇ ਤੇ ਉਸ لحاظ ਦੇ ਨਾਲ ਮੈਂ ਤਾਂ ਸਮਝਦਾ ਚਿੰਤਾ ਦਾ ਵਿਸ਼ਾ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਇਹਦੇ ਬਾਰੇ ਚਿੰਤਾ ਕਰਨੀ ਚਾਹੀਦੀ ਹੈ ਕਿ ਮੁੱਖ ਮੰਤਰੀ ਸਾਹਿਬ ਕਸਟਡੀਅਨ ਨੇ ਔਰ ਸੁਰੱਖਿਆ ਸਟੇਟ ਸਬਜੈਕਟ ਹੈ ਜਿੱਥੇ ਕੇਂਦਰ ਦੀ ਸਾਡੀ ਮੋਦੀ ਸਾਹਿਬ ਦੀ ਸਰਕਾਰ ਨੇ ਇੱਕਦਮ ਰੈਮੈਡੀਅਲ ਮੈਅਰ ਲੈ ਲਿਆ ਤੁਸੀਂ ਦੇਖ ਹੀ ਲਿਆ ਪੜ੍ਹ ਵੀ ਲਿਆ ਕਿ ਜਿਹੜੀ ਆ ਫੋਰਸਸ ਨੇ ਉਹ ਡਿਪਲੋਏ ਹੋ ਗਈਆਂ ਕੰਮ ਸਟਾਰਟ ਹੋ ਗਿਆ ਪਰ ਮੈਂ ਸੀਐਮ ਸਾਹਿਬ ਨੂੰ ਇਹ ਬੇਨਤੀ ਕਰਾਂ ਭਗਵਾਨ ਸਿੰਘ ਮਾਨ ਜੀ ਨੂੰ ਕਿ ਉਹ ਆਪਣੀ ਜ਼ਿੰਮੇਵਾਰੀ ਨਿਭਾਉਣ ਮਲਿਕ ਸਾਹਿਬ ਕਿੰਨਾ ਵੱਡਾ ਇੰਟੈਲੀਜੈਂਸ ਫੇਲਰ ਮੰਗਦੇ ਆ 3 ਦਿਨ ਲਗਾਤਾਰ ਹੋ ਗਏ 3 ਦਿਨ ਵੀ 3 ਈਮੇਲਾਂ ਆਈਆਂ 3 ਦਿਨ ਤੋਂ ਲਗਾਤਾਰ ਮੇਲ ਆ ਰਹੀ ਹੈ ਪਰ ਹੁਣ ਤੱਕ ਸਾਡਾ ਖੁਫੀਆ ਤੰਤਰ ਸਾਡਾ ਸਾਈਬਰ ਕ੍ਰਾਈਮ ਸਾਡੀ ਏਜੰਸੀਆਂ ਤੇ ਬਦਲ ਟੈਸਟ ਨਹੀਂ ਕਰ ਪਾਈਆਂ ਐਸਾ ਹੀ ਜੀ ਕਿ ਅਸੀਂ ਸਭ ਜਾਣਦੇ ਆ ਕਿ ਸਾਡਾ ਗਵਾਂਡੀ ਦੇਸ਼ ਜਿਹੜਾ ਉਹ ਪੰਜਾਬ ਦਾ ਜਿਹੜਾ ਧਾਰਮਿਕ ਸੁਧਭਾਵ ਹੈ ਉਹਨਾਂ ਨੂੰ ਖਰਾਬ ਕਰਨਾ ਚਾਹੁੰਦਾ ਤੇ ਇਹ ਸਭ ਇਹ ਤਾਕਤਾਂ ਜਿਹੜੀਆਂ ਨੇ ਏਜੰਸੀਆਂ ਜਿਹੜੀਆਂ ਨੇ ਸਾਡੇ ਦੇਸ਼ ਦੇ ਖਿਲਾਫ ਲੱਗੀਆਂ ਨੇ ਏ ਮੈਂ ਸਮਝਦਾ ਕਿ ਉਹਨਾਂ ਦੀ ਇਨਵੋਲਵਮੈਂਟ ਹੈ ਔਰ ਇੰਟੈਲੀਜੈਂਸ ਪੂਰਾ ਆਪਣਾ ਸੈਂਟਰਲ ਇੰਟੈਲੀਜੈਂਸ ਦਾ ਮੈਂ ਜਵਾਬ ਦੇ ਸਕਦਾ ਪੰਜਾਬ ਬਾਰੇ ਦੇ ਭਗਵੰਦ ਮਾਨ ਜੀ ਜਵਾਬ ਦੇਣਗੇ ਤਾਂ ਤੁਸੀਂ ਦੇਖ ਹੀ ਲਏ ਹੋ ਜੀ ਕਿ ਫੋਰਸਿਸ ਦਾ ਡਿਪਲੋਏ ਹੋਣਾ ਮੈਂ ਉਹਦੇ ਤੇ ਕਮੈਂਟ ਨਹੀਂ ਕਰ ਸਕਦਾ ਇਹ ਮੈਟਰ ਜਿਹੜਾ ਹੈ ਸਕਿਉਰਿਟੀ ਫੋਰਸਿਸ ਦਾ ਉਹਨਾਂ ਦੇ ਜਿਹੜੇ ਕਮਾਂਡੈਂਟਸ ਨੇ ਆਫੀਸਰਸ ਦੇ ਬਾਰੇ ਜਾਣਕਾਰੀ ਦੇ ਸਕਦੇ ਨੇ ਪਰ ਇਹ ਤੁਸੀਂ ਜ਼ਰੂਰ ਅਸੈਸ ਕਰੋਗੇ ਕਿ ਕੇਂਦਰ ਦੀ ਜਿਹੜੀ ਸਾਡੀ ਸਰਕਾਰ ਹੈ ਉਹਨਾਂ ਨੇ ਰੈਮੇਡੀਅਲ ਮੇਅਰ ਲੈਣੇ ਤੇ ਉਹਨਾਂ ਨੇ ਇੰਟੈਲੀਜੈਂਸ ਮੇਅਰ ਵੀ ਲੈ ਲਏ ਉਹ ਸਾਰੇ ਪਿਕਚਰ ਹੀ ਜਾ ਗਏ ਤੇ ਇਸੇ ਤਰ੍ਹਾਂ ਸਟੇਟ ਗਵਰਨਮੈਂਟ ਨੂੰ ਜਾਂ ਹੋਰ ਏਜੰਸੀਆ ਜਿਸਰਾਉ ਜੀ ਸਾਹਿਬ ਦਾ ਨਾਮ ਲਿਆ ਤੁਸੀਂ ਸਾਨੂੰ ਢਲ ਮਿਲ ਕੇ ਕਰਨਾ ਚਾਹੀਦਾ ਜੀ ਇਹ ਸ਼ਰਧਾ ਸ਼ਰਧਾ ਦਾ ਕੇਂਦਰ ਹੈ ਜਿਹੜੀਰ ਮੰਦਰ ਸਾਹਿਬ ਜਿਹੜੀਆਂ ਜਿਹੜੀਆਂ ਆਣੀ ਸ਼ੁਰੂ ਹੋਈਆਂ ਇਹ ਗੁਰੂ ਘਰਾਂ ਦੇ ਉੱਤੇ ਆਣੀ ਸ਼ੁਰੂ ਹੋ ਗਈਆਂ ਨੇ ਤੁਸੀਂ ਬੜੀ ਵਾਰੀ ਕਿਹਾ ਕਿ ਪੰਜਾਬ ਸਰਕਾਰ ਲਾਂਡਰਡ ਲਈ ਬੇਕੋ ਫੇਲ ਹੋ ਚੁੱਕੀ ਆ ਅੱਜ ਕੀ ਕਹਿਣਾ ਚਾਹੁੰਦੇ ਲਾਂਡਰਡ ਦੀ ਕੀ ਸਥਿਤੀ ਹੈ ਨਹੀਂ ਇਹ ਤੇ ਚਰਮ ਸੀਮਾ ਹੋ ਗਈ ਜੀ ਕਿਉਂਕਿ ਉਹ ਵੀ ਬੜਾ ਦੁੱਖਦਾਈ ਕਿਉਂਕਿ ਜਿਹੜੀ ਸਟੇਟ ਗਵਰਨਮੈਂਟ ਆ ਸੁਰੱਖਿਆ ਦੀ ਜ਼ਿੰਮੇਵਾਰੀ ਉਹਨਾਂ ਦੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੈ ਉਹਦੇ ਵਿੱਚ ਫੇਲਿਅਰ ਤਾਂ ਸਿਗਾ ਹੀ ਕਿ ਜਿਸ ਤਰ੍ਹਾਂ ਖੁੱਲੇ ਆਮ ਫਰੋਤੀਆਂ ਜਾਂ ਗੋਲੀਆਂ ਵੱਜ ਰਹੀਆਂ ਲੋਕਾਂ ਨੂੰ ਲੋਕਾਂ ਦੇ ਕਤਲ ਹੋ ਰਹੇ ਨੇ ਤੇ ਉਹ ਲਾਅਨ ਆਰਡਰ ਦਾ ਤੇ ਅਸੀਂ ਬੋਲਦੇ ਹਾਂ ਭਾਰਤੀ ਜਨਤਾ ਪਾਰਟੀ ਦੇਖੋ ਅਸੀਂ ਲੋਕਾਂ ਦੇ ਨਾਲ ਖੜੇ ਹਾਂ ਜੀ ਸਾਡੀ ਆਪੋਜੀਸ਼ਨ ਦਾ ਰੋਲ ਹੈ ਸਾਨੂੰ ਚੌਕੀਦਾਰ ਦਾ ਰੋਲ ਮਿਲਿਆ ਸਰਕਾਰ ਸੁੱਤੀ ਨੂੰ ਮੈਂ ਕਮਰਾ ਜਗਾਨ ਦੀ ਸਾਡੀ ਡਿਊਟੀ ਇਸ ਤੇ ਪੂਰਾ ਕਰ ਰਹੇ ਕਾਗਰਸ ਨਹੀਂ ਕਰ ਰਹੀ ਮਲਿਕ ਸਾਹਿਬ ਤੁਸੀਂ ਬਹੁਤ ਇਹਨੂੰ ਇਸ ਮੁੱਦੇ ਨੂੰ ਗੰਭੀਰਤਾ ਦੇ ਨਾਲ ਲਿਆ ਤੁਸੀਂ ਅੱਜ ਚੱਲ ਕੇ ਆਏ ਹੋ ਇੱਥੇ ਪਰ ਪੰਜਾਬ ਸਰਕਾਰ ਦੇ ਵੱਲੋਂ ਕੋਈ ਠੰਡੀ ਹਵਾ ਦਾ ਬੁੱਲਾ ਕੋਈ ਬਿਆਨ ਕੋਈ ਕੁਝ ਕੁਝ ਨਹੀਂ ਆਇਆ ਇਸ ਮੁੱਦੇ ਤੇ ਤਿੰਨ ਦਿਨ ਲਗਾਤਾਰ ਹੋ ਗਏ ਨੇ ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਸਰਕਾਰ ਦੀ ਹੰਦਿਕਾ ਨੂੰ ਕਿ ਤੁਸੀਂ ਚੱਲ ਕੇ ਆ ਗਏ ਹੋ ਇੱਕ ਅਸੀਂ ਕਹਿ ਲਈ ਕਿ ਬੰਦੂ ਦੇ ਸੇਵਕ ਤੇ ਸੇਵਾ ਬਣਾਈ ਦੇਖੋ ਸੇਵਕ ਤੇ ਸੇਵਾ ਬਣਾਈ ਹਕਮਬੂਜ ਪਰੰਪਰਤ ਪਾਈ ਅਸੀਂ ਤੇ ਸੇਵਾਦਾਰ ਆਂ ਜੀ ਇੱਥੇ ਕੁੱਕਰ ਆ ਗੁਰੂ ਸਾਹਿਬ ਦੇ ਦਰਵਾਜੇ ਤੇ ਅਸੀਂ ਤੇ ਉਸ ਲਈ ਆਏ ਆ ਇਹ ਸਾਡੀ ਡਿਊਟੀ ਹੈ ਤੇ ਮੈਨੂੰ ਇਹ ਬੜਾ ਚਿੰਤਾ ਦਾ ਵਿਸ਼ਾ ਲੱਗਦਾ ਤੁਹਾਨੂੰ ਚੁੱਪ ਤੋਂ ਪਹਿਲੇ ਸੀ ਜਿਸ ਲਈ ਨਾਗਰਿਕਾਂ ਦੇ ਕਤਲ ਹੋ ਰਹੇ ਨੇ ਉਹਦੇ ਕੋਈ ਧਰਮ ਨਹੀਂ ਹੈ ਜੀ ਸਾਰਿਆਂ ਦੇ ਉੱਤੇ ਹਮਲੇ ਹੋ ਰਹੇ ਨੇ ਜਿਹੜੇ ਮਾੜੇ ਅਨਸਰ ਨੇ ਪਰ ਜੇ ਗੁਰੂ ਘਰ ਦੇ ਉੱਤੇ ਧਮਕੀ ਮਿਲੀ ਹੈ ਇਹ ਤੇ ਮੋਸ ਸੀਰੀਅਸ ਹੈ ਪਰ ਪ੍ਰਧਾਨ ਮੰਤਰੀ ਮੋਦੀ ਜੀ ਔਰ ਅਸ਼wini ਸ਼ਰਮਾ ਜੀ ਜਿਹੜੇ ਸਾਡੇ ਪੰਜਾਬ ਦੇ ਪ੍ਰਧਾਨ ਨੇ ਉਹ ਬੀਜੇਪੀ ਦੇ ਉਹ ਇਸ ਬਾਰੇ ਕਾਫੀ ਚਿੰਤਿਤ ਨੇ ਔਰ ਉਹਨਾਂ ਨੇ ਪੂਰੀ ਤਰ੍ਹਾਂ ਦੇ ਨਾਲ ਸਾਡੇ ਵਰਕਰਾਂ ਨੂੰ ਇਹ ਕਹਿੰਦਾ ਹੈ ਕਿ ਅਸੀਂ ਪੂਰੀ ਤਰ੍ਹਾਂ ਐਕਟਿਵ ਹੋਈਏ ਇਸ ਮਾਮਲੇ ਦੇ ਵਿੱਚ ਇਹ ਬਹੁਤ ਚਿੰਤਾ ਦਾ ਵਿਸ਼ਾ ਹੈ ਕਿ ਗੁਰੂ ਘਰਾਂ ਦੇ ਅੱਜ ਤੱਕ ਇਹ ਨਹੀਂ ਸੀ ਹੋਇਆ ਜੀ ਜਿਹੜਾ ਇੱਥੋਂ ਤੱਕ ਹਾਲਤ ਬਹੁਤ ਧੀ ਪਰ ਇਹ ਗੱਲ ਮੈਂ ਜ਼ਰੂਰ ਕਹਾਂਗਾ ਰਾਜਨੀਤੀ ਨਹੀਂ ਕਰਨੀ ਅੱਜ ਜਿਵੇਂ ਗੁਰੂ ਸਾਹਿਬ ਦੇ ਘਰ ਆਇਆ ਪਰ ਇਹ ਇੱਥੋਂ ਤੱਕ ਪਹੁੰਚਿਆ ਗਿਆ ਕਿ ਜਦ ਅਸੀਂ ਪਿਛਲੇ ਸਾਲਾਂ ਤੋਂ ਜਦ ਦੀ ਇਹ ਸਰਕਾਰ ਬਣੀ ਹੈ ਇਹ ਆਵਾਜ਼ ਉਠਾ ਰਹੇ ਆ ਕਿ ਤੁਸੀਂ ਆਮ ਨਾਗਰਿਕ ਸੁਰੱਖਿਤ ਨਹੀਂ ਤੇ ਤੁਹਾਡੇ ਗੁਰੂ ਘਰ ਸੁਰੱਖਿਤ ਨਹੀਂ ਤੋ ਫਿਰ ਤੁਸੀਂ ਸੜਕਾਂ ਤੇ ਉਤਰਾਂਗੇ ਫਿਰ ਜਨ ਅੰਦੋਲਨ ਹੋਏਗਾ ਅਮਿਸ਼ਾ ਜੀ ਨੂੰ ਚਿੱਠੀ ਲਿਖੀ ਤੁਸੀਂ ਕੋਈ ਗੱਲ ਕੀਤੀ ਹੈ ਐਸਾ ਹੈ ਜੀ ਕਿ ਮੈਂ ਗ੍ਰਹਿ ਮੰਤਰੀ ਜੀ ਨਾਲ ਵੀ ਗੱਲ ਕਰਾਵਾਂ ਔਰ ਉੱਥੋਂ ਹੀ ਸਾਨੂੰ ਸਿੱਖਿਆ ਆਈ ਹੈ ਸਾਰੀਆਂ ਸਾਡੀ ਪਾਰਟੀ ਬੜੀ ਜਿੱਦਦੇ ਦਾ ਅਸ਼ਨੀ ਸ਼ਰਮਾ ਜੀ ਦਾ ਵੀ ਸਵੇਰੇ ਮੈਨੂੰ ਫੋਨ ਆਇਆ ਜਿਹੜੇ ਸਾਡੇ ਭਾਜਪਾ ਦੇ ਕਾਰਜਕਾਰੀ ਪ੍ਰਧਾਨ ਨੇ ਜਾਖੜ ਸਾਹਿਬ ਵੀ ਬੜੇ ਚਿੰਤਿਤ ਨੇ ਜਿਹੜੇ ਸਾਡੇ ਉਹ ਵੀ ਜਾਖੜ ਸਾਹਿਬ ਦੇ ਅਸ਼ਨੀ ਜੀ ਇਹ ਲਾਅਨ ਆਰਡਰ ਤੇ ਸਟੇਟਮੈਂਟ ਜਿੰਦੇ ਰਹਿੰਦੇ ਨੇ ਤੋ ਉਸ ਲਿਹਾਜ਼ ਦੇ ਨਾਲ ਇਸ ਲਈ ਕੇਂਦਰ ਸਰਕਾਰ ਔਰ ਜਿਹੜੀ ਸਾਡੀ ਪਾਰਟੀ ਹੈ ਅਸੀਂ ਪੂਰੀ ਤਰ੍ਹਾਂ ਨਾਲ ਸਜਗ ਆ ਗੁਰੂ ਘਰ ਦੇ ਅਸੀਂ ਸੇਵਾਦਾਰ ਆ ਔਰ ਅਸੀਂ ਆਪਣੀ ਡਿਊਟੀ ਨਿਭਾਉਂਦੇ ਹੁੰਦੇ ਆ ਸਰਕਾਰ ਦੇ ਹੁੰਦਿਆਂ 2 ਸਾਲ ਪਹਿਲਾਂ ਵੀ ਅੰਦਰ ਸਰ ਦੇ ਵਿੱਚ ਹਮਲੇ ਹੋਏ ਸੀ ਇੱਥੇ ਕੀ ਕਰਨੇ ਆ ਜਿਹੜੇ ਬਲਾਸਟ ਹੁੰਦੇ ਰਹੇ ਸੀ ਹਰ ਮੰਦਰ ਸਹਾਦੀ ਸਰਾਂ ਦੇ ਵਿੱਚੋਂ ਵੀ ਇੱਕ ਲਾਸਟ ਬਲਾਸਟ ਜਿਹੜਾ ਸੀ 11 ਮਈ 2023 ਨੂੰ ਹੋਇਆ ਸੀ ਉਹਦੇ ਜਿਹੜੇ ਬਲਾਸਟ ਕਰਨ ਵਾਲੇ ਸੀ ਉਹ ਵੀ ਫੜੇ ਗਏ ਸੀ ਪਰ ਕਿਤੇ ਸਰਕਾਰ ਨੂੰ ਲੁਕਾ ਕੇ ਲੱਗੀ ਅਜੇ ਤੱਕ ਸਾਹਮਣੇ ਨਹੀਂ ਆਇਆ ਤਾਂ ਅਸਾ ਮੇਰਾ ਤੇ ਦੇਖੋ ਜੇ ਇੱਕ ਨਾਗਰਿਕ ਦੇ ਨਾਤੇ ਮੈਂ ਗੱਲ ਕਰਾਂ ਭਾਜੀ ਤੇ ਮੇਰਾ ਇਹ ਕਹਿਣਾ ਹੈ ਕਿ ਭਗਵੰਤ ਸਿੰਘ ਮਾਨ ਜੀ ਪ੍ਰਥਮ ਸੇਵਕ ਨੇ ਉਹ ਐਸਲੇ ਮੁੱਖ ਮੰਤਰੀ ਨੇ ਉਹਨਾਂ ਦੀ ਡਿਊਟੀ ਬੰਦੀ ਸੀ ਕਿ ਐਡਾ ਸੀਰੀਅਸ ਮੈਟਰ ਸਾਡੇ ਗੁਰੂ ਘਰ ਤੇ ਇੱਕ ਵਾਰੀ ਨਹੀਂ ਦੋ ਵਾਰੀ ਨਹੀਂ ਤਿੰਨ ਵਾਰੀ ਧਮਕੀ ਆ ਗਈ ਤੇ ਮਾਨ ਸਾਹਿਬ ਜਿਹੜੇ ਜੋ ਕਿਹੜੇ ਅਮਰੀਕਾ ਗਏ ਨੇ ਆ ਬਾਹਰ ਗਏ ਹੋਏ ਨੇ ਇਹ ਉਹਨੋਂ ਤੇ ਵੀ ਗਏ ਹੋ ਤੇ ਉਹਨਾਂ ਨੂੰ ਵਾਪਸ ਆਣਾ ਚਾਹੀਦਾ ਹੈ ਤੇ ਇਹਦੇ ਇੱਥੇ ਬੈਠੇ ਨੇ ਤੇ ਉਹਨਾਂ ਨੂੰ ਹਾਲੇ ਗੁਰੂ ਘਰ ਆਣ ਦਾ ਸਮਾਂ ਹੀ ਨਹੀਂ ਮਿਲਿਆ ਤਿੰਨ ਦਿਨਾਂ ਤੋਂ ਪ੍ਰਧਾਨ ਮੰਤਰੀ ਆਪਣੇ ਦੌਰੇ ਕੈਨਸਲ ਕਰ ਦਿੰਦੇ ਸੀ ਪਰ ਗੁਰੂ ਤੇ ਤੁਸੀਂ ਕਹਿੰਦੇ ਨਹੀਂ ਆ